ਜਸਪ੍ਰੀਤ ਦੇ ਇਨਕਾਊਂਟਰ ਕਰਨ ਤੋਂ ਬਾਅਦ ਪੰਜਾਬ ਦੀ ਪੁਲਿਸ ਕਰਨਲ ਨੂੰ ਕੁਟਦੀ ਹੈ ਯਾਨੀ ਉਹੀ ਚਾਰ ਪੁਲਿਸ ਮੁਲਾਜ਼ਮਾਂ ਦੀ ਮੈਂ ਗੱਲ ਕਰ ਰਿਹਾ ਤਾਂ ਉਹ ਚਾਰੇ ਮੁਲਾਜ਼ਮ ਗਾਇਬ ਹੋ ਚੁੱਕੇ ਨੇ ਯਾਨੀ ਭਗੌੜੇ ਹੋ ਚੁੱਕੇ ਨੇ ਔਰ ਦੂਜੇ ਪਾਸੇ ਹਾਈ ਕੋਰਟ ਦਾ ਇੱਕ ਬਹੁਤ ਸਖਤ ਰਵਈਆ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਹਾਈ ਕੋਰਟ ਦੇ ਕਿੰਨੇ ਸਖਤ ਨਿਰਦੇਸ਼ ਆ ਚੁੱਕੇ ਨੇ ਕਿ ਪੰਜਾਬ ਦੀ ਪੁਲਿਸ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਨਕਾਊਂਟਰ ਕੀਤਾ ਜਿਹੜਾ ਫਰਜੀ ਇਨਕਾਊਂਟਰ ਕਿਹਾ ਜਾ ਰਿਹਾ ਪੰਜਾਬ ਦੇ ਅੰਦਰ ਔਰ ਉਸ ਤੋਂ ਬਾਅਦ ਉਹੀ ਪੁਲਿਸ ਮੁਲਾਜ਼ਮ ਇਨਕਾਊਂਟਰ ਕਰਨ ਤੋਂ ਬਾਅਦ ਕਰਨਲ ਸਾਹਿਬ ਨੂੰ ਘੁੱਟਦੇ ਨੇ ਉਸ ਤੋਂ ਬਾਅਦ ਬਹੁਤ ਸਾਰਾ ਮਾਮਲਾ ਖੜਾ ਹੋ ਜਾਂਦਾ ਪੰਜਾਬ ਦੇ ਅੰਦਰ ਪੂਰੇ ਦੇਸ਼ ਭਰ ਦੇ ਵਿੱਚ ਇੱਕ ਤੰਦਮ ਮਚ ਜਾਂਦਾ ਇਸ ਖਬਰ ਦੇ ਨਾਲ ਔਰ ਹੁਣ ਦੋਵੇਂ ਧਿਰਾਂ ਯਾਨੀ ਕਰਨਲ ਦੀ ਪਤਨੀ ਔਰ ਦੂਜੇ ਪਾਸੇ ਉਸੇ ਨੌਜਵਾਨ ਦੇ ਮਾਤਾ ਪਿਤਾ ਜਸਪ੍ਰੀਤ ਸਿੰਘ ਦੇ ਜਿਹੜੇ ਮੁੰਡੇ ਦਾ ਇਨਕਾਊਂਟਰ ਹੁੰਦਾ ਕੈਨੇਡਾ ਦੇ ਵਿੱਚੋਂ ਆਉਂਦਾ ਉਸ ਤੋਂ ਬਾਅਦ ਉਹਦਾ ਇਨਕਾਊਂਟਰ ਹੋ ਜਾਂਦਾ ਤਾਂ ਹੁਣ ਉਹ ਚਾਰ ਮੁਲਾਜ਼ਮਾਂ ਦੇ ਜਿਨ੍ਹਾਂ ਨੇ ਇੰਕਾਊਂਟਰ ਕੀਤਾ ਸੀ ਉਹ ਚਾਰੇ ਪੁਲਿਸ ਮੁਲਾਜ਼ਮ ਗਾਇਬ ਹੋ ਚੁੱਕੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਾਈ ਕੋਰਟ ਹੈ ਹਰਿਆਣਾ ਤੇ ਪੰਜਾਬ ਦਾ ਸਾਂਝਾ ਹਾਈ ਕੋਰਟ ਹੈ ਉਹਨਾਂ ਦਾ ਇੱਕ ਨਿਰਦੇਸ਼ ਜਾਰੀ ਹੋ ਗਿਆ ਉਹਨਾਂ ਮੁਲਾਜ਼ਮਾਂ ਦੇ ਖੋਸ਼ ਉੜਾ ਦਿੱਤੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਹੋਰ ਵੀ ਡਰਾ ਦੇਣ ਵਾਲੀ ਹੈ ਸੁਣੋ

ਇਹ ਤਰਤੀਦਾ ਰੰਗ ਸਿਰਫ ਲਾਲ ਹੋਏਗਾ ਕੁਝ ਦਿਨ ਪਹਿਲਾਂ ਇੱਕ ਪੁਲਿਸ ਮੁਕਾਬਲਾ ਨਾਬੇ ਦੇ ਵਿੱਚ ਬਣਾਇਆ ਗਿਆ ਜਿਸ ਨੂੰ ਲੈ ਕੇ ਹੁਣ ਪਟੀਸ਼ਨ ਮਾਯੂਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ ਹੋਤਾ ਹੋਰ ਉਸ ਮਾਮਲੇ ਦੇ ਵਿੱਚ ਨੋਟਿਸ ਵੀ ਕੀਤਾ ਗਿਆ ਹੈ ਨਾ ਸਿਰਫ ਸੂਬੇ ਨੂੰ ਸਗੋਂ ਸੀਬੀਆਈ ਨੂੰ ਵੀ ਉਸ ਕੇਸ ਦੀ ਪੈੜੀ ਕਰਨ ਵਾਲੇ ਵਕੀਲ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਨਵਕਿਰਨ ਸਿੰਘ ਜੀ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ

ਤੇ ਪੁਲਿਸਦਾਰ ਮੁਰਫੇ ਨੂੰ ਹੀ ਮਰ ਗਿਆ ਸਾਰਿਆਂ ਨੇ ਜਿਹੜਾ ਹੈਗਾ ਬੱਚਿਆਂ ਬੱਚੇ ਵਾਂਗ ਸਿਮਤੀ ਰੱਖਦੇ ਹੋਏ ਇਸ ਚੀਜ਼ ਦਾ ਧਿਆਨ ਨਹੀਂ ਦਿੱਤਾ ਕਿ ਕਿਸੇ ਦੀ ਜਾਨ ਵੀ ਗਈ ਹੈ ਤਾਂ ਨਹੀਂ ਬੱਚਾ ਸਿਰ ਕਵਰ ਹੋ ਗਿਆ ਜੀ ਤੇ ਗੱਲ ਜਿਹੜੀ ਹੈ ਅੱਗੇ ਵੀ ਨਹੀਂ ਸੁਹਾਣੀ ਜੇ ਇਹ ਉਸ ਇਨਸੀਡੈਂਟ ਦੀ ਰਾਤ ਇਨਕਾਊਂਟਰ ਕਰਨ ਤੋਂ ਬਾਅਦ ਉਸ ਰਾਤ ਨੂੰ ਕਰਨਲ ਬਾਸ ਨੂੰ ਜਿਹੜਾ ਹੈਗਾ ਮਾਰਦੇ ਕੁਟਦੇ ਨਾਲ ਉਹਦੇ ਬੇਟੇ ਨੂੰ ਮਾਰਦੇ ਕੁਟਦੇ ਨਾਲ ਇਹ ਗੱਲ ਦੱਬੀ ਰਹਿ ਜਾਂਦੀ ਸੀ ਇਹ ਕਨਨਲ ਬਾਟਨਰ ਕੇ ਵੀ ਜੁੜਿਆ ਮਾਮਲਾ ਇਹ 13 ਦੀ ਸ਼ਾਮ ਨੂੰ ਇੰਕਾਉਂਟਰ ਹੁੰਦਾ ਜੀ 3:30-3:30 ਦੇ ਵਿੱਚ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪੋਸਟਮਾਰਟਮਲੀ ਬਾਡੀ ਲੈ ਕੇ ਆਉਂਦੇ ਨੇ ਉਸ ਤੋਂ ਬਾਅਦ ਜਿਹੜਾ ਹੈ ਕਿ ਮਨਦੀਪ ਸਿੰਘ ਸਿੱਧੂ ਐਸਐਸਪੀ ਜਿਹੜੇ ਨੇ ਕਿ ਡੀਆਈਜੀ ਸੀਗੇ ਡੀਆਈਜੀ ਸੀਗੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸ਼ਰ ਯਾਨੀ ਇਨਕਾਊਂਟਰ ਕਰਨ ਤੋਂ ਬਾਅਦ ਕਰਨਲ ਦੇ ਨਾਲ ਪੰਗਾ ਖੜਾ ਹੋ ਗਿਆ ਸੀ ਉਹ ਤਾਂ ਸਾਰੇ ਪੰਜਾਬ ਨੂੰ ਪਤਾ ਪਰ ਜਿਹੜੀ ਅਹਿਮ ਖਬਰ ਹੈ ਮੈਂ ਤੁਹਾਨੂੰ ਕਹਿ ਸੀ ਕਿ ਅਮ ਖਬਰ ਸੁਣਾਉਣ ਜਾ ਰਿਹਾ ਦੇਖੋ ਕਿ ਅੰਗਰੇਜ਼ਾਂ ਦਾ ਦੌਰ ਰਿਹਾ ਕਿ ਖੂਨ ਦਾ ਬਦਲਾ ਖੂਨ ਹੁੰਦਾ ਸੀ ਪਰ ਜਦੋਂ ਪੂਰਾ ਪੰਜਾਬ ਇੱਕ ਪਾਸੇ ਹੁਣ ਇੱਕੋ ਹੀ ਆਵਾਜ਼ ਬਣ ਚੁੱਕੀ ਹੈ ਜਸਪ੍ਰੀਤ ਦੇ ਹੱਕ ਦੇ ਵਿੱਚ ਕਿਉਂ ਭਜੇ ਪੁਲਿਸ ਮੁਲਾਜ਼ਮ ਦਰਾਂ ਸਾਲ ਦੇ ਵਿੱਚ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਦਾਲ ਦੇ ਵਿੱਚ ਕੁਛ ਕਾਲ ਯਾਨੀ ਇਨਕਾਊਂਟਰ ਹੋਣ ਤੋਂ ਬਾਅਦ ਕਰਨਲ ਨੂੰ ਕੁੱਟਿਆ ਜਾਂਦਾ ਉਸ ਤੋਂ ਬਾਅਦ ਉਹ ਪੁਲਿਸ ਮੁਲਾਜ਼ਮ ਮੌਜੂਦ ਰਹਿੰਦੇ ਆ ਪੰਜਾਬ ਦੇ ਅੰਦਰ ਯਾਨੀ ਆਸੇ ਪਾਸੇ ਜ਼ਰੂਰ ਕੀਤਾ ਜਾਂਦਾ ਪਰ ਫਿਰ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਨੇ ਕਿਉਂਕਿ ਉਹਨਾਂ ਨੂੰ ਬਹੁਤ ਵੱਡੀ ਬਚਾਓ ਪੱਖਸ਼ ਦੀ ਗੱਲ ਕਰੀਏ ਤਾਂ ਨਾਨਕ ਸਿੰਘ ਐਸਐਸਪੀ ਪਟਿਆਲੇ ਦੇ ਉਹਨਾਂ ਨੇ ਉਹਨਾਂ ਨੂੰ ਬਚਾਉਣ ਦੀ ਵੱਡੇ ਪੱਧਰ ਤੇ ਪਹਿਲ ਕੀਤੀ ਔਰ ਕੋਸ਼ਿਸ਼ ਕੀਤੀ ਗਈ ਔਰ ਦੂਜੇ ਪਾਸੇ ਸਰਕਾਰ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਘਰ ਤੱਕ ਵੀ ਯਾਨੀ ਉਹਦੇ ਆਫਿਸ ਤੱਕ ਕਹਿ ਲਓ ਜਾਂ ਉਹਦੇ ਹਾਊਸ ਤੱਕ ਕਹਿ ਲਓ ਇਹ ਕਰਨਲ ਬਾੜ ਦੀ ਪਤਨੀ ਪਹੁੰਚਦੀ ਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਮੀਟਿੰਗ ਹੁੰਦੀ ਆ ਤਾਂ ਉਹਦੇ ਵਿੱਚ ਇੱਕ ਗੱਲ ਕਹੀ ਜਾਂਦੀ ਆ ਜਿਹੜੀ ਬਹੁਤ ਵੱਡੀ ਗੱਲ ਕਹੀ ਜਾਂਦੀ ਆ ਪੂਰੇ ਪੰਜਾਬ ਦੇ ਸਾਹਮਣੇ ਉਹਨਾਂ ਨੇ ਕਿਹਾ ਮੀਡੀਆ ਦੇ ਵਿੱਚ ਕਿ ਮੈਨੂੰ ਭਗਵੰਤ ਮਾਨ ਨੇ ਕਿਹਾ ਤੇ ਸ਼ਾਮ ਦੇ 6 ਵਜੇ ਤੱਕ ਸ਼ਾਮ ਦੇ 6 ਵਜੇ ਤੱਕ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਮੈਂ ਐਕਸ਼ਨ ਕਰ ਦੂੰਗਾ ਪਰ ਕੋਈ ਵੀ ਐਕਸ਼ਨ ਨਹੀਂ ਹੁੰਦਾ ਔਰ ਹੁਣ ਮਾਮਲਾ ਕਿੱਥੇ اٹਕ ਗਿਆ ਚਾਰੇ ਪੁਲਿਸ ਮੁਲਾਜ਼ਮ ਭਗੌੜੇ ਹੋ ਚੁੱਕੇ ਨੇ ਇਧਰਲੇ ਪਾਸੇ ਹਾਈ ਕੋਰਟ ਆ ਜਿਹੜਾ ਹਰਿਆਣਾ ਤੇ ਪੰਜਾਬ ਦਾ ਸਾਂਝਾ ਉਹਨਾਂ ਨੇ ਠਖ਼ਤ ਰਵਈਆ ਅਪਣਾ ਲਿਆ ਔਰ ਨਿਰਦੇਸ਼ ਜਾਰੀ ਕਰ ਦਿੱਤੇ ਆ ਕਿ ਇਹਨਾਂ ਦੀ ਗ੍ਰਿਫਤਾਰੀ ਹੋਣੀ ਬੜੀ ਹੀ ਜ਼ਰੂਰੀ ਹੈ ਇਹਮ ਬਹੁਤ ਜਿਆਦਾ ਸਖ਼ਤ ਹਾਈ ਕੋਰਟ ਉਹ ਕਹਿ ਰਿਹਾ ਕਿ ਭਾਈ ਇਹਨਾਂ ਦੀ ਗ੍ਰਿਫਤਾਰੀ ਜ਼ਰੂਰੀ ਹੈ ਕਿਉਂਕਿ ਇਹ ਪੰਜਾਬ ਦੇ ਉਹ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਇੱਕ ਫੇਕ ਐਨਕਾਊਂਟਰ ਕਰਕੇ ਇੱਕ ਬੰਦੇ ਨੂੰ ਮਾਰ ਦਿੱਤਾ ਤਾਂ ਹੁਣ ਉਹ ਬੰਦਾ ਤਾਂ ਨਹੀਂ ਮੁੜਦਾ ਜਿਨ੍ਹਾਂ ਦਾ ਨੌਜਵਾਨ ਪੁੱਤ ਤੁਰ ਗਿਆ ਇਸ ਦੁਨੀਆ ਦੇ ਉੱਤੋਂ ਜਸਪ੍ਰੀਤ ਸਿੰਘ ਉਹ ਸਮਾਦ ਦੇ ਕੋਲ ਜਾ ਕੇ ਉਹਨੂੰ 7:30 ਵਜੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੱਤ ਗੋਲੀਆਂ ਮਾਰੀਆਂ ਪਰ ਹੁਣ ਉਹਨਾਂ ਦਾ ਵੀ ਕਹਿਣਾ ਕਿ ਇਹਦਾ ਇਨਸਾਫ ਕਿਹੜੇ ਹਿਸਾਬ ਦੇ ਨਾਲ ਹੋਊਗਾ ਵਾਪਸ ਤਾਂ ਦੇਖੋ ਛਾਰਿਆਂ ਨੂੰ ਪਤਾ ਵੀ ਬੰਦਾ ਨਹੀਂ ਆਉਂਦਾ ਪਰ ਜਿਹੜਾ ਹੁਣ ਬਦਲ ਹੈ ਉਹ ਨਿਆਂ ਕਿਵੇਂ ਜਾਊਗਾ ਕਰਨਲ ਨੂੰ ਵੀ ਹਲੇ ਇਨਸਾਫ ਨਹੀਂ ਮਿਲਿਆ ਉਹਦਾ ਪਰਿਵਾਰ ਵੀ ਹਲੇ ਜੂਝ ਰਿਹਾ ਇਸ ਗੱਲ ਦੇ ਪਿੱਛੇ ਕਿ ਛਾਰਾਂ ਨੇ ਉਹਨੂੰ ਕੁੱਟਿਆ ਕਰਨਲ ਨੂੰ ਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ ਮਾਰਿਆ ਤਾਂ ਉਸ ਤੋਂ ਬਾਅਦ ਆਰਮੀ ਤੱਕ ਗੱਲ ਪਹੁੰਚ ਜਾਂਦੀ ਆ ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਇਹਨਾਂ ਨੂੰ ਬਚਾਉਣ ਤੇ ਲੱਗੀ ਸੀ ਪਰ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਰਵੱਈਆ ਇਹ ਰਵੱਈਆ ਸਾਰੇ ਪੰਜਾਬ ਦੇ ਸਾਹਮਣੇ ਆ ਗਿਆ ਤੇ ਭਗਵੰਤ ਮਾਨ ਤੇ ਸਵਾਲ ਉੱਠ ਰਹੇ ਨੇ ਕਿ ਤੁਹਾਡੀ ਜਿਹੜੀ ਪੁਲਿਸ ਹੈ ਯਾਨੀ ਉਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਰਿਹਾ ਮੈਂ ਸਾਰੀ ਪੁਲਿਸ ਦਾ ਨਹੀਂ ਕੋਈ ਕਿਉਂਕਿ ਪੰਜਾਬ ਦੇ ਵਿੱਚ ਐਕਸ਼ਨ ਵੀ ਹੋ ਰਿਹਾ ਉਹ ਵੀ ਵੱਡੇ ਪਦਰ ਤੇ ਹੋ ਰਿਹਾ ਪਰ ਪੰਜਾਬ ਦੀ ਪੁਲਿਸ ਦੇ ਉਹ ਨੌਜਵਾਨ ਜਿਨ੍ਹਾਂ ਨੇ ਫੇਰ ਕਨਫੌਂਟਰ ਕੀਤਾ ਕਿ ਉਹਨਾਂ ਦਾ ਵੀ ਕੋਈ ਇਨਕਾਊਂਟਰ ਕਰੂਗਾ ਕਿਉਂਕਿ ਅੰਗਰੇਜ਼ਾਂ ਵੇਲੇ ਖੂਨ ਦਾ ਬਦਲਾ ਖੂਨ ਹੁੰਦਾ ਸੀ ਪਰ ਜਦੋਂ ਉਹਨਾਂ ਨੇ ਫੇਕ ਇਨਕਾਊਂਟਰ ਕਰ ਦਿੱਤਾ ਉਹ ਤਾਂ ਵਾਪਸ ਨਹੀਂ ਆਉਂਦਾ ਕਿ ਬਦਲੇ ਦੇ ਵਿੱਚ ਉਹਨਾਂ ਦੀ ਜਾਨ ਵੀ ਲਈ ਜਾਊਗੀ ਜਾਂ ਨਹੀਂ ਕਿਉਂਕਿ ਇਹੋ ਜਿਹਾ ਕਾਨੂੰਨ ਜ਼ਰੂਰ ਹੋਣਾ ਚਾਹੀਦਾ ਵੀ ਜਿਹੜੇ ਬੰਦੇ ਨੂੰ નિર્ਦੋਸ਼ ਮਾਰਿਆ ਗਿਆ ਉਹਦੀ ਸਜ਼ਾ ਸੇਮ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ ਜੇਕਰ ਸਾਡੇ ਸੰਵਿਧਾਨ ਦੇ ਅੰਦਰ ਉਹੀ ਕਾਨੂੰਨ ਲਾਗੂ ਹੋਣ ਤਾਂ ਫਿਰ ਮੈਨੂੰ ਐ ਲੱਗਦਾ ਵੀ ਇਨਕਾਊਂਟਰ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਬਹੁਤ ਜਿਆਦੇ ਵੱਡੇ ਪੱਧਰ ਤੇ ਯਾਨੀ ਇਸ ਗੱਲ ਨੂੰ ਸੋਚਿਆ ਜਾਣਾ ਸੀ ਕਿ ਭਾਈ ਇਹਦਾ ਇਨਕਾਊਂਟਰ ਕਰਨਾ ਵੀ ਹੈ ਜਾਂ ਨਹੀਂ ਕਰਨਾ ਯਾਨੀ ਮਾਮਲਾ ਬੜਾ ਗੰਭੀਰ ਹੈ ਇੱਕ ਬੰਦੇ ਨੂੰ ਪੁਲਿਸ ਮਾਰ ਦਿੰਦੀ ਆਪਣੇ ਸਟਾਰ ਬਣਾਉਣ ਦੇ ਖਾਤਰ ਤਾਂ ਬੰਦਾ ਤਾਂ ਵਾਪਸ ਨਹੀਂ ਆਉਂਦਾ ਪਰ ਕਿਸੇ ਦਾ ਘਰ ਉਜੜ ਜਾਂਦਾ ਉਹਨਾਂ ਨੂੰ ਪੁੱਛ ਕੇ ਦੇਖੋ ਉਹ ਜਿਹੜੀ ਇਹ ਪੁਲਿਸ ਵਾਲਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਇਹਨਾਂ ਦੇ ਨਾਲ ਸੇਮ ਕਹਾਣੀ ਬੀਤੇ ਤਾਂ ਇਹਨਾਂ ਨੂੰ ਪਤਾ ਲੱਗੇ ਇਹ ਪੰਜਾਬ ਦੀ ਆਵਾਜ਼ ਆ ਉਹਨਾਂ ਦੇ ਘਰ ਵਾਲਿਆਂ ਦੀ ਆਵਾਜ਼ ਹੈ ਜਿਹਨਾਂ ਦਾ ਨੌਜਵਾਨ ਇੱਕ ਮੁੰਡਾ ਇਸ ਦੁਹਾਨ ਨੂੰ ਛੱਡ ਕੇ ਤੁਰ ਗਿਆ ਉਸ ਤੋਂ ਬਾਅਦ ਖਬਰ ਆਉਂਦੀ ਹੈ ਭਾਈ ਇਹ ਤਾਂ ਫੇਕ এনਕਾਊਂਟਰ ਹੈ ਇਸ ਨੂੰ ਹਾਈ ਕੋਰਟ ਮੰਨ ਰਿਹਾ ਹਾਈ ਕੋਰਟ ਇਹ ਪੰਜਾਬ ਦੇ ਲੋਕ ਕਿਨੂੰ ਬੜ ਕੇ ਹਾਈ ਕੋਰਟ ਦਾ ਕਹਿਣਾ ਇਹਨਾਂ ਦੇ ਸਖਤ ਰਵੱਈਏ ਦੇ ਵਿੱਚ ਕਿ ਹਾਈ ਕੋਰਟ ਨੇ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਤਾਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਲੈਣਾ ਹਾਈ ਕੋਰਟ ਨੇ ਇਹਨਾਂ ਨੂੰ ਜੇਲ੍ਹ ਵੀ ਭਿਜਾਣਾ ਪੈ ਸਕਦਾ ਵਰਦੀ ਤੋਂ ਵੀ ਡਿਸਮਿਸ ਹੋ ਸਕਦਾ ਯਾਨੀ ਨੌਕਰੀ ਤੋਂ ਡਿਸਮਿਸ ਹੋ ਸਕਦੇ ਆ ਤਾਂ ਜਿੰਨੇ ਪੰਜਾਬ ਦੇ ਸਾਡੇ ਵਾਸੀ ਇੰਨਾਂ ਗੱਲਾਂ ਦੇ ਹੱਕ ਵਿੱਚ ਤੁਸੀਂ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਮੇਰਾ ਵੀਰ ਸ਼ੇਅਰ ਕਰ ਦਿਓ ਔਰ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ